ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਰਾਗ ਸੋਰਠ। ਬਾਣੀ ਭਗਤ ਨਹੀਂ ਕਹਿਣਾ, ਬਾਣੀ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ ਹੈ। ਬਾਣੀ ਭਗਤ ਕਬੀਰ ਜੀ ਕੀ, ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਾਤ ਦੁਹੂ ਨਾ ਪਾਈ। ਮਨ ਰੇ ਸੰਸਾਰ ਅੰਧ ਗਹਿਰਾ, ਚੌਹ ਦਿਸ ਪਸਰਿਓ ਹੈ ਜਮ ਜੇਵਰਾ। ਰਹਾਉ। ਕਬਿਤ ਪੜੇ ਪੜ ਕਬਤਾ ਮੂਏ, ਕੱਪੜ ਕੇਦਾਰੈ ਜਾਈ।
ਹਾਂ, ਇਹ ਕਵਿਤ ਹੀ ਉਚਾਰਨ ਕਰਨਾ ਹੈ, ਕਵਿਤ ਨਹੀਂ ਕਹਿਣਾ ਹੈ। ਕਵਿਤ ਪੜ੍ਹੇ ਪੜ੍ਹ ਕਵਿਤਾ ਮੂਏ, ਕਵਿਤਾ ਵੀ ਪੋਲਾ ਹੀ ਉਚਾਰਨ ਕਰਨਾ ਹੈ। ਕੱਪੜ ਕੇਦਾਰੈ ਜਾਈ, ਕੱਪੜ ਪਦ ਕਸ ਕੇ ਉਚਾਰਨ ਕਰਨਾ।
ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਗੱਡ ਲੈ ਕੰਚਨ ਭਾਰੀ।
ਹਾਂ, ਗੱਡ ਲੈ ਕੰਚਨ ਭਾਰੀ।
ਵੇਦ ਪੜੇ ਪੜ ਪੰਡਿਤ ਮੂਏ, ਰੂਪ ਦੇਖ ਦੇਖ ਨਾਰੀ। RAM ਨਾਮ ਬਿਨ ਸਭੈ ਬਿਗੂਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ।
ਜਬ ਜਰੀਐ ਤਬ ਹੋਏ ਭਸਮ ਤਨ, ਰਹਿ ਕਿਰਮ ਦਲ ਖਾਈ।
ਜੇ ਧਿਆਨ ਨਾਲ ਵਿਸਰਾਮ ਲਾਉਣਾ ਹੈ। ਜਬ ਜਰੀਐ ਇਥੇ ਠਮਕ, ਤਬ ਹੋਏ ਭਸਮ ਤਾਨ ਇਥੇ ਵਿਸਰਾਮ ਹੈ। ਰਹੈ ਇਥੇ ਯਮਕ ਲਾ ਦੇਣੀ ਹੈ। ਕਿਰਮ ਦਲ ਇਹ ਵੱਖਰਾ ਪਾਠ ਕਰਨਾ ਹੈ, ਕਿਰਮ ਦਲ ਇਕੱਠਾ ਨਹੀਂ ਕਹਿ ਦੇਣਾ। ਕਿਰਮ ਦਲ ਖਾਈ।
ਕਾਚੀ ਗਾਗਰ ਨੀਰ ਪਰਤ ਹੈ।
ਗਾਗਰ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ।
ਇਆ ਤਨ ਕੀ ਇਹ ਬਡਾਈ।
ਹਾਂਜੀ, ਇਹ ਹੈ ਉਚਾਰਨ ਕਰਨਾ ਹੈ, ਇਹ ਹੈ ਨਹੀਂ ਕਹਿਣਾ। ਈੜੀ ਸਿਹਾਰੀ ਹਾਹੇ ਦਲਾਵਾਂ ਨਾਲ ਇਹ ਹੈ।
ਕਾਹੇ ਭਈਆ ਫਿਰ ਤਾਂ ਫੂਲਿਆ ਫੂਲਿਆ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਹੇ ਭਈਆ ਇੱਥੇ ਵਿਸਰਾਮ ਹੈ। ਫਿਰ ਤਾਂ ਫੂਲਿਆ ਫੂਲਿਆ।
ਜਬ 10 ਮਾਸ ਉਰਧ ਮੁਖ ਰਹਿਤਾ।
ਮੁਖ ਉਰਦ ਮੁਖ ਰਹਿਤਾ।
ਸੋ ਦਿਨ ਕੈਸੇ ਭੂਲਿਆ। ਰਹਾਉ। ਜੋ ਮਦ ਮਾਖੀ ਤਿਉ ਸੋਰਠ ਰਸ, ਸੋਠੋਰ ਰਸ।
ਸਠੋਰ।
ਜਿਉ ਮਦ ਮਾਖੀ, ਮਦ ਪੋਲਾ ਹੀ ਬੋਲਣਾ ਹੈ।
ਜਿਉ ਮਦ ਮੱਖੀ ਤਿਉ ਸਠੋਰ ਰਾਸ।
ਜੋਰ ਜੋਰ ਧਨ ਕੀਆ, ਮਰਤੀ ਬਾਰ ਲੇਹ ਲੇਹ ਕਰੀਐ, ਭੂਤ ਰਹਿਣ ਕਿਉ ਦੀਆ।
ਹਾਂਜੀ, ਭੂਤ ਰਹਿਨ ਕਿਉ ਦੀਆ।
ਦੇਹੁਰੀ ਲਉ ਬਰੀ ਨਾਰ ਸੰਗ ਭਈ, ਆਗੈ ਸੱਜਣ ਸੁਹੇਲਾ।
ਇਹ ਠਮਕ ਬੜੇ ਧਿਆਨ ਨਾਲ ਲਾਉਣੀ ਹੈ। ਦਿਹਰੀ ਲਾਓ, ਦਿਹਰੀ ਤੱਕ ਯਾਨੀ ਡਿਓਢੀ ਤੱਕ, ਬਰੀ ਨਾਰ ਸੰਗ ਪਈ, ਵਿਆਹੀ ਹੋਈ ਇਸਤਰੀ ਜਿਹੜੀ ਹੈ ਉਹ ਨਾਲ ਜਾਂਦੀ ਹੈ। ਦਿਹਰੀ ਲਾਓ ਬਰੀ ਨਾਰ ਸੰਗ ਭਈ, ਆਗੈ ਸੱਜਣ ਸੁਹੀਲਾ।
ਮਰ ਘਟ ਲਉ ਸਭ ਲੋਕ ਕੁਟੰਬ ਭਇਓ, ਆਗੈ ਹੰਸ ਅਕੇਲਾ।
ਮਰ ਕਟ ਲਾਓ, ਇੱਥੇ ਠਮਕ ਲਾ ਦੇਣੀ ਹੈ। ਸ਼ਮਸ਼ਾਨ ਭੂਮਿਕਾ ਤੱਕ, ਮਸਾਣਾ ਤੱਕ, ਸਭ ਲੋਕ ਕੁਟੰਬ ਭਇਓ, ਇੱਥੇ ਵਿਸਰਾਮ, ਆਗੈ ਹੰਸ ਅਕੇਲਾ।
ਕਹਿਤ ਕਬੀਰ ਸੁਨਹੁ ਰੇ ਪ੍ਰਾਨੀ, ਪਰੇ ਕਾਲ ਗ੍ਰਸ ਪੂਆ। ਝੂਠੀ ਮਾਇਆ ਆਪ ਬੰਧਾਇਆ, ਜੋ ਨਲਨੀ ਭ੍ਰਮ ਸੂਆ। ਵੇਦ ਪੁਰਾਨ ਸਭੈ ਮਤ ਸੁਨ ਕੈ।
ਵੇਦ ਪੁਰਾਨ ਸਭੈ ਮਤ ਸੁਨ ਕੈ, ਕਰੀ ਕਰਮ ਕੀ ਆਸਾ। ਕਾਲ ਗ੍ਰਸਤ ਸਭ ਲੋਗ ਸਿਆਨੇ, ਉਠ ਪੰਡਿਤ ਪੈ ਚੱਲੇ ਨਿਰਾਸਾ।
ਪੰਡਿਤ।
ਹਾਂਜੀ, ਉਠ ਪੰਡਿਤ ਪੈ ਚੱਲੇ ਨਿਰਾਸਾ। ਮਨ ਰੇ ਸਰਿਓ ਨਾ ਏਕੈ ਕਾਜਾ, ਭਜਿਓ ਨਾ ਰਘੁਪਤ ਰਾਜਾ। ਰਹਾਉ। ਬਨ ਖੰਡ ਜਾਏ ਜੋਗ ਤਪ ਕੀਨੋ, ਕੰਦ ਮੂਲ ਚੁਨ ਖਾਇਆ। ਨਾਦੀ ਬੇਦੀ ਸਬਦੀ ਮੋਨੀ, ਜਾਮ ਕੇ ਪਟੈ ਲਿਖਾਇਆ। ਭਗਤ ਨਾਰਦੀ ਹਿਰਦੈ ਨ ਆਈ, ਕਾਚ ਕੂਚ ਤਨ ਦੀਨਾ। ਰਾਗ ਰਾਗਨੀ ਡਿੰਬ ਹੋਏ ਬੈਠਾ, ਓਨ ਹਰ ਪਹਿ ਕਿਆ ਲੀਨਾ। ਇਹ ਡਿੰਬ ਉਚਾਰਨ ਕਰਨਾ, ਕਈ ਅਣਜਾਣ ਪਾਠੀ ਭਿੰਡ ਕਹਿ ਦਿੰਦੇ ਹਨ, ਡੱਡੇ ਡਿੰਬ ਉਚਾਰਨ। ਪਰਿਓ ਕਾਲ ਸਭੈ ਜਗ ਉਪਰ, ਮਾਹਿ ਲਿਖੇ ਭ੍ਰਮ ਗਿਆਨੀ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਇਹ ਖਾਲਸੇ ਪਾਠ ਜਿਹੜਾ ਸ਼ੁੱਧ ਪਾਠ ਹੈ, ਕਈ ਖਲਾਸੇ ਕਹਿ ਦਿੰਦੇ ਨੇ, ਖਾਲਸੇ ਪਾਠ ਸ਼ੁੱਧ ਪਾਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।